ਕੱਲ ਜੋ ਕਿਸਾਨਾਂ ਨਾਲ ਧੱਕੇਸ਼ਾਹੀ ਕੁੱਟਮਾਰ ਜ਼ਬਰਦਸਤੀ ਉਹਨਾਂ ਨੂੰ ਹਰਾਸਤ 'ਚ ਲੈਣਾ ਜਿਹੜੇ ਸ਼ਾਂਤਮਈ ਤਰੀਕੇ ਨਾਲ ਆਪਦੀ ਹੱਕੀ ਮੰਗਾਂ ਵਾਸਤੇ ਆਪਦੇ ਪ੍ਰੋਟੈਸਟ ਕਰ ਰਹੇ ਸੀ ਧਰਨੇ ਦੇ ਰਹੇ ਸੀ ਚੋਕੀ ਇੱਕ ਲੋਕਤੰਤ੍ਰਿਕ ਅਧਿਕਾਰ ਹੈ ਔਰ ਜਿਸ ਤਰੀਕੇ ਦਾ ਕ੍ਰੈਕਡਾਊਨ ਕੱਲ ਦਾ ਸਮਝਦਾ ਕਿਉਂਕਿ ਉਹ ਯੂਨੀਅਨ ਮਨਿਸਟਰ ਸਾਹਿਬ ਆਏ ਸਨ ਬੀਜੇਪੀ ਦੇ ਦੇਸ਼ ਦੇ ਔਰ ਉਸ ਤੋਂ ਬਾਅਦ ਜੋ ਮੀਟਿੰਗ ਹੋਈ ਹੈ ਪਤਾ ਨਹੀਂ ਕੀ ਆਪਸੀ ਗੱਠਜੋੜ ਚਲੋ ਪਤਾ ਤਾਂ ਕੀ ਸਭ ਨੂੰ ਹੀ ਪਤਾ ਹੈ ਜੋ ਗੱਠਜੋੜ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਸਾਹਿਬ ਦਾ ਹੋਇਆ ਕੇਂਦਰ ਦੀ ਸਰਕਾਰ ਨਾਲ ਕਿ ਉਸ ਤੋਂ ਬਾਅਦ ਇੱਕ ਵੱਡਾ ਕ੍ਰੈਕਡਾਊਨ ਹੋਇਆ ਹੈ ਕਿਸਾਨ ਭਰਾਵਾਂ ਤੇ ਦੇਸ਼ ਦੇ ਪੰਜਾਬ ਦੇ ਅੰਦਾਜ਼ਾ ਪੰਜਾਬ ਦੇ ਅਨਦਾਤਾ ਦਾ ਮੁੱਦਾ ਚਾਹੇ ਉਹ ਕਰਜ਼ਾ ਮਾਫ਼ੀ ਹੈ ਲੀਗਲ ਗਾਰੰਟੀ ਐਮਐਸਪੀ ਦੀ ਮਜ਼ਦੂਰਾਂ ਦੀ ਕਰਜ਼ਾ ਮਾਫ਼ੀ ਖੁਦ ਉਹ ਹੋ ਨਹੀਂ ਰਹੀ ਖੁਦ ਕੁਸ਼ੀ ਰੁਕ ਨਹੀਂ ਰਹੀ ਉਸ ਮੁੱਦਿਆਂ ਨੂੰ ਐਡਰੈਸ ਨਹੀਂ ਕੀਤਾ ਗਿਆ ਕਿ ਭਾਈ ਤੁਸੀਂ ਆਪ ਦੀ ਜੈਜ ਮੰਗਾ ਵੀ ਕਿਉਂ ਲੈ ਕੇ ਇਹ ਗੱਲ ਰੱਖਦੇ ਹੋ ਧਰਨੇ ਦਿੰਦੇ ਹੋ ਅਸੀਂ ਤੁਹਾਨੂੰ ਬੋਲਣ ਤੱਕ ਨਹੀਂ ਦੇਣਾ ਮਤਲਬ ਕੀ ਐਮਰਜੈਂਸੀ ਵਾਲੇ ਹਾਲਾਤ ਇੰਦਰਾ ਗਾਂਧੀ ਵਾਲੇ ਹਾਲਾਤ ਲਾਗੂ ਕੀਤੇ ਜਾ ਰਹੇ ਹੁਣ ਇਹਦੇ ਵਿੱਚ ਰਲ ਮਿਲ ਕੇ ਦੋਵੇਂ ਸਰਕਾਰਾਂ ਸੂਬੇ ਦੀਆਂ ਪੰਜਾਬ ਦੀ ਆਮ ਆਦਮੀ ਪਾਰਟੀ ਤੇ ਕੇਂਦਰ ਦੀ ਸਰਕਾਰ ਰਲ ਕੇ ਖੇਡ ਰਹੀ ਹੈ ਤਾਂ ਪਰ ਸਾਫ਼ ਹੀ ਹੈ। ਨਗਰ ਕਮਾਲ ਦੀ ਗੱਲ ਹੈ ਕੋਈ ਇਹ ਸਮਝ ਸਕੇ ਹੋਇਆ ਕਿਉਂ? ਜਦ ਇਹ ਕਿਸਾਨ ਭਰਾ ਦਿੱਲੀ ਨੂੰ ਚੱਲੇ ਸੀ ਉਦੋਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਦਿੱਲੀ ਤਾਂ ਸਾਡੀ ਰਾਜਧਾਨੀ ਔਰ ਦੇਸ਼ ਦਾ ਅਨਦਾਤਾ ਜੇ ਦਿੱਲੀ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ? ਉਦੋਂ ਇਹਨਾਂ ਨੂੰ ਇਨਕਰੇਜ ਕੀਤਾ ਕਿਉਂਕਿ ਉਦੋਂ ਇਹਨਾਂ ਦੀ ਲੋੜ ਸੀ। ਅਨਦਾਤਾ ਦੀ ਕਿਸਾਨ ਭਰਾਵਾਂ ਦੀ ਵੋਟਾਂ ਲੈਣੀਆਂ ਸਨ ਤੇ ਉਦੋਂ ਇਹਦੇ ਅੰਤੇ ਹੱਕ ਤੇ ਹਾਂ ਦਾ ਨਾਰਾ ਮਾਰਤਾ ਅੱਜ ਵੋਟਾਂ ਲੈਣੀਆਂ ਨੇ ਲੁਧਿਆਣੇ ਦੀ ਜਿਹੜੀ ਬਾਈ ਇਲੈਕਸ਼ਨ ਆਈ ਹੈ ਲੁਧਿਆਣਾ ਵੈਸ ਸੀਟ ਦੀ ਉਸ ਵੋਟਾਂ ਨੂੰ ਸ਼ਹਿਰੀਆਂ ਦੀਆਂ ਵੋਟਾਂ ਲੈਣੀ ਤੇ ਹੁਣ ਯੂ-ਟਰਨ ਮਾਰਿਆ ਹੁਣ ਸ਼ਹਿਰੀਆਂ ਦੇ ਹੱਕ ਚ ਖਲੋਗੇ ਇੰਡਸਟਰੀ ਦੀ ਗੱਲ ਇਹ ਕਰਦੇ ਆ ਕਿ ਇੰਡਸਟਰੀ ਸਫਰ ਕਰ ਰਹੀ ਸੀ ਤੋਂ ਕੱਲੋਂ ਦੀ ਕਰ ਰਹੀ ਸੀ ਔਰ ਤੁਹਾਡੀਆਂ ਪਾਲਿਸੀਆਂ ਕਰਕੇ ਕਰ ਰਹੀ ਆ ੋਡੀਆਂ ਜੋ ਸ਼ਰਾਰਤਾਂ ਨੇ 도ਗਲੀਆਂ ਚਾਲਾਂ ਨੇ ਉਹਦੇ ਕਰਕੇ ਕਰ ਰਹੀਆਂ ਨੇ ਪਹਿਲਾਂ ਤੁਸੀਂ ਕਿਸਾਨ ਭਰਾਵਾਂ ਦੀ ਲੋਡ ਸੀ ਉਹਨਾਂ ਨਾਲ ਖਲੋਗੇ ਉਹਨਾਂ ਦੀਆਂ ਵੋਟਾਂ ਲੈਣੀਆਂ ਸੀ ਅੱਜ ਤੁਸੀਂ ਇਹਨਾਂ ਦੀਆਂ ਵੋਟਾਂ ਨਹੀਂ ਲੈਣੀਆਂ ਕੋ ਸ਼ਹਿਰ ਦੀਆਂ ਵੋਟਾਂ ਲੈਣੀਆਂ ਤੇ ਪੈਤਣਾ ਬਦਲ ਕੇ ਉਹਦੇ ਨਾਲ ਖਲੋਗੇ ਕੱਲ ਫੇਰ ਇਹਨਾਂ ਦੀ ਲੋਡ ਪਾਊਗੀ ਤੇ ਇਹਨਾਂ ਨਾਲ ਖਲੋਜੋਗੇ ਮਗਰ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋਣਾ ਕੀ ਇਹਦੇ ਨਾਲ ਪੰਜਾਬ ਦੇ ਮਸਲੇ ਹੱਲ ਹੋਣੇ 3 ਸਾਲ ਕਿੰਨਾ ਚਿਰ ਉਹ ਬੈਠੇ ਰਹੇ ਆ ਉਦੋਂ ਨਾ ਇੰਡਸਟਰੀ ਸਫਰ ਕੀਤਾ ਉਦੋਂ ਹੀ ਹਾਲਾਤ ਨਾ ਪੈਦਾ ਹੋਏ ਇਸ ਲਈ ਜਾਣਦਿਆ ਹੋਇਆ ਤੁਸੀਂ ਹਰ ਕੰਮ 'ਚ ਸਿਰਫ ਤੇ ਸਿਰਫ ਸਿਆਸਤ ਕਰਦੇ ਹੋ ਪੋਲਿਟਿਕਸ ਕਰਦੇ ਹੋ ਰਾਜਨੀਤੀ ਕਰਦੇ ਹੋ ਵੋਟਾਂ ਲੈਣ ਤੱਕ ਸੀਮਿਤ ਰਹਿੰਦੇ ਹੋ ਅੱਜ ਪੰਜਾਬ ਦੇ ਲਾਅ ਨਾ ਆਰਡਰ ਦਾ ਕੀ ਹਾਲਾਤ ਆ ਕਰਨਲ ਸਾਹਿਬ ਦਾ ਕੁੱਟਮਾਰ ਫੌਜੀ ਵੀਰਾਂ ਨੂੰ ਕਹਿੰਨੇ ਅਸੀਂ ਬੜਾ ਸਤਿਕਾਰ ਕਰਦੇ ਹਾਂ ਸਤਿਕਾਰ ਕਿੰਨਾ ਕਰਦੇ ਹੋ ਤਾਂ ਸਾਹਮਣੇ ਦਿਖ ਰਿਹਾ ਉਹ ਵਿਚਾਰਿਆਂ ਨੇ ਵੀਡੀਓ ਬਖਾਤੀ ਸਾਰਾ ਕੁਝ ਕਰਤਾ ਬੰਦੇ ਆਇਡੈਂਟੀਫਾਈਡ ਨੇ ਮਗਰ ਕੋਈ ਐਕਸ਼ਨ ਨਹੀਂ ਰੋਜ਼ ਬੰਬ ਫਟ ਰਹੇ ਆ ਕੋਈ ਐਕਚ ਕੀ ਇੰਡਸਟਰੀ ਇੱਦੇ ਕਰਕੇ ਨਹੀਂ ਭੱਜ ਰਹੀ ਕੀ ਇੰਡਸਟਰੀ ਇਸ ਕਰਕੇ ਨਹੀਂ ਭੱਜ ਰਹੀ ਕਿ ਤੁਸੀਂ ਇੱਕ ਕੰਡਿਊਸਿਵ এনवायरमेंट ਨਹੀਂ ਦੇ ਪਾਰੇ ਕਿ ਤੁਸੀਂ ਬਿਜਲੀ ਦੇ ਰੇਟ ਸਭ ਤੋਂ ਮਹਿੰਗੇ ਇੱਥੇ 32 ਆ ਨਹੀਂ ਰਹੀ 32 ਦੇ ਕੱਟ ਲੱਗ ਰਹੇ ਆ ਜਦ ਮਰਜੀ ਤੁਸੀਂ ਰੇਟ ਵਧਾ ਲੈਨੇ ਹੋ ਕੋਈ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਕੋਈ ਠੋਸ ਕਦਮ ਚੁੱਕਿਆ ਹੋਵੇ ਲਾਅ ਐਂਡ ਆਰਡਰ ਇਨਫਰਾਸਟ੍ਰਕਚਰ ਬਿਜਲੀ ਇਹ ਬੇਸਿਕ ਸਹੂਲਤਾਂ ਨੇ ਕਨੈਕਟੀਵਿਟੀ ਫॉर ਬੈਟਰ ਇੰਡਸਟਰੀਅਲ ਗਰੋਥ এনवायरमेंट ਉਹ ਐਨਵਾਇਰਨਮੈਂਟ ਤਾਂ ਭਗਵੰਤ ਮਾਨ ਜੀ ਤੁਸੀਂ 3 ਸਾਲ ਪਹਿਲਾਂ ਹੀ ਤੈਸ਼ਨਾਇਸ਼ ਕਰਤਾ ਸੀਗਾ ਔਰ ਇਹੀ ਕਾਰਨ ਹੈ ਕਿੰਦ ਲਾਸਟ 3 ইয়ারਸ ਤੁਹਾਨੂੰ ਇੱਕ ਵੀ ਵੱਡਾ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਨਹੀਂ ਵੇਖਿਆ ਇਸ ਲਈ ਤੁਸੀਂ ਕਿਸਾਨਾਂ ਨਾਲ ਵੀ ਧੋਖਾ ਕੀਤਾ ਧਰੋਹ ਕਮਾਇਆ ਇੰਡਸਟਰੀ ਨਾਲ ਵੀ ਧਰੋਹ ਕਮਾਇਆ ਮੁਲਾਜਮਾ ਨਾਲ ਵੀ ਧਰੋਹ ਕਮਾਇਆ ਨੌਜਵਾਨਾਂ ਨਾਲ ਵੀ ਧਰੋਹ ਕਮਾਇਆ ਖੇਤ ਮਜ਼ਦੂਰਾਂ ਨਾਲ ਵੀ ਇੱਕ ਧਰੋਹ ਕਮਾਇਆ ਔਰ ਸਿਰਫ ਤੇ ਸਿਰਫ ਕੀਤੀ ਆ ਪੋਲਿਟਿਕਸ ਇਸ ਲਈ ਕੱਲ ਦਾ ਐਕਸ਼ਨ ਥੋੜਾ ਜਿਹੜਾ ਕਿਸਾਨ ਭਰਾਵਾਂ ਦੇਸ਼ ਦੇ ਅੰਨਦਾਤਾ ਪ੍ਰਤੀ ਰਿਹਾ ਜਿਹੜੀ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਦੀ ਜਿਨ੍ਹਾਂ ਵਾਸਤੇ ਤੁਸੀਂ ਯੂ ਹੈਵ ਡਨ ਨਥਿੰਗ ਜ਼ੀਰੋ ਜ਼ਿਲ ਤੁਸੀਂ ਕੋਈ ਕੰਮ ਨਹੀਂ ਕੀਤਾ ਹਰ ਵਾਅਦੇ ਤੋਂ ਭੱਜੇ ਹੋ ਇੰਡਸਟਰੀ ਨਾਲ ਹਰ ਵਾਅਦੇ ਤੋਂ ਭੱਜੇ ਹੋ ਨੌਜਵਾਨਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ ਮਜ਼ਮ ਵੀਰਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ ਇਹ ਤੁਹਾਡੀ ਫੇਲ 3 ਸਾਲ ਦੀ ਜਿਹੜੀ ਪ੍ਰਾਪਤੀ ਹੈ ਅੱਜ ਉਹਦੇ ਕਰਕੇ ਪੰਜਾਬ ਦੇ ਜੋ ਹਾਲਾਤ ਬਣੇ ਆ ਜੋ ਤਰਸਯੋਗ ਹਾਲਾਤ ਬਣੇ ਉਹਦੇ ਲਈ ਕੋਈ ਹੋਰ ਨਹੀਂ ਤੁਸੀਂ ਜ਼ਿੰਮੇਵਾਰ ਹੋ ਔਰ ਇਹ ਡਰਾਮੇ ਬੰਦ ਕਰੋ ਔਰ ਅਨ ਦਾਤਾ ਤੋਂ ਔਰ ਸਾਰੇ ਪੰਜਾਬ ਦੇ ਲੋਕਾਂ ਤੋਂ ਮੈਂ ਸਮਝਦਾ ਮਾਫੀ ਮੰਗੋ ਕਿਉਂਕਿ ਤੁਹਾਡੀ ਕਾਰਗੁਜ਼ਾਰੀ ਇਹੋ ਜੀ ਰਹੀ ਹੈ